ਦੋਸਤੋ, ਇਸ ਮਨੀਸ਼ਾ ਭੈਣ ਦੀ ਜਦੋਂ ਸਟੋਰੀ ਸੁਣੀ ਨਾ, ਮੇਰੀ ਵੀ ਪੈਰਾਂ ਥੱਲਿਓਂ ਜ਼ਮੀਨ ਨਿਕਲ ਗਈ, ਦਿਲ ਦਹਿਲ ਗਿਆ। ਉਹ ਇਸ ਕਰਕੇ ਕਹਿਣਾ, ਇਸ ਭੈਣ ਦੀ ਉਮਰ ਹੈਗੀ ਆ 18 ਸਾਲ, ਨਾਮ ਹੈਗਾ ਮਨੀਸ਼ਾ। 18 ਸਾਲ ਦੀ ਉਮਰ ਦੇ ਵਿੱਚ ਇੱਕ ਪਲੇ ਸਕੂਲ ਛੋਟੇ ਬੱਚਿਆਂ ਨੂੰ ਪੜ੍ਹਾਉਂਦੀ ਸੀ ਤੇ ਸੁਪਨਾ ਇਹ ਰੱਖਿਆ ਸੀਗਾ ਕਿ ਮੈਂ ਅੱਗੇ ਜਾ ਕੇ ਇੱਕ ਨਰਸਿੰਗ ਦੀ ਪੜ੍ਹਾਈ ਕਰੂੰਗੀ। ਤੇ ਜਦੋਂ ਇਹ ਨਰਸਿੰਗ ਕਾਲਜ ਦੇ ਵਿੱਚ ਐਡਮਿਸ਼ਨ ਕਰਾਉਣ ਜਾਂਦੀ ਆ ਤੇ ਉੱਥੋਂ ਉਸ ਤੋਂ ਬਾਅਦ ਗਾਇਬ ਹੋ ਜਾਂਦੀ ਆ। ਤੇ ਜਿਨ੍ਹਾਂ ਨੇ ਗਾਇਬ ਕੀਤਾ ਹੁੰਦਾ, ਕਹਿਣ ਦਾ ਮਤਲਬ ਜਿਹੜੇ ਜ਼ਾਲਮਾਂ ਨੇ ਗਾਇਬ ਕੀਤਾ ਹੁੰਦਾ, ਉਹਨਾਂ ਬਾਰੇ ਕਿਸੇ ਨੂੰ ਹਾਲੇ ਤੱਕ ਕੱਖ ਪਤਾ ਚੱਲਿਆ ਹੀ ਨਹੀਂ। ਇਸ ਭੈਣ ਨਾਲ ਹੁੰਦਾ ਕੀ ਆ, ਜਿਸ ਦਿਨ ਇਹ ਐਡਮਿਸ਼ਨ ਕਰਾਉਣ ਜਾਂਦੀ ਹੈ, ਇਹ ਗਾਇਬ ਹੁੰਦੀ ਹੈ। ਉਸ ਤੋਂ ਬਾਅਦ ਇਹਦੇ ਬਾਰੇ ਕਿਸੇ ਨੂੰ ਕੁਝ ਵੀ ਪਤਾ ਨਹੀਂ ਲੱਗਦਾ। ਪੁਲਿਸ ਵੀ ਆਲੇ ਦੁਆਲੇ ਪਤਾ ਕਰਦੀ ਆ, ਪੂਰੀ ਭੱਜ ਨੱਠ ਮੱਚਦੀ ਆ। ਤੇ ਜਦੋਂ ਕੁਝ ਦਿਨਾਂ ਬਾਅਦ ਇਸ ਭੈਣ ਦੀ ਲਾਸ਼ ਮਿਲਦੀ ਆ ਨਾ, ਉਦੋਂ ਇਸ ਭੈਣ ਦੇ ਪ੍ਰਾਈਵੇਟ ਪਾਰਟ ਤੱਕ ਵੀ ਗਾਇਬ ਹੋ ਚੁੱਕੇ ਸੀ, ਸਿਰ ਧੜ ਨਾਲੋਂ ਅਲੱਗ ਹੋ ਚੁੱਕਿਆ ਸੀ ਤੇ ਬਾਡੀ ਦੇ ਅੰਦਰਲਾ ਕਾਫੀ ਸਮਾਨ ਇਦਾਂ ਦਾ ਸੀ ਜਿਹੜਾ ਇਹਦੇ ਵਿੱਚੋਂ ਗਾਇਬ ਹੋ ਚੁੱਕਿਆ ਸੀ। ਤੇ ਹਾਲੇ ਵੀ ਅਸੀਂ ਕਹਿੰਦੇ ਆ ਯਾਰ, ਸਾਡਾ ਭਾਰਤ ਮਹਾਨ ਆ, ਮਹਾਨ ਹੈਗਾ। ਇੱਥੇ ਇੱਕ ਕਾਨੂੰਨ ਜੇ ਲਾਗੂ ਕਰ ਦਿੱਤਾ ਜਾਵੇ ਨਾ, ਜਿਵੇਂ ਸਾਊਦੀਆ ਦੇ ਵਿੱਚ ਬਾਈ ਜੀ ਚੌਂਕ 'ਚ ਕਢਾ ਕੇ ਲਟਕਾ ਦਿੰਦੇ ਆ ਨਾ ਬੰਦੇ ਨੂੰ, ਤੇ ਉਹਨੂੰ ਉਹਦੀ ਬਣਦੀ ਸਜ਼ਾ ਮਿਲਦੀ ਆ। ਇਦਾਂ ਦਾ ਇੱਕ ਕਾਨੂੰਨ ਬਣ ਜਾਵੇ ਨਾ, ਸੱਚ ਦੱਸਦਾ, ਪੂਰੇ ਦੇਸ਼ ਦੇ ਵਿੱਚ ਇਦਾਂ ਦੇ ਕੁਕਰਮ ਹੋਣੇ ਬੰਦ ਹੋ ਜਾਣਗੇ। ਮੈਂ ਤਾਂ ਕਹਿੰਦਾ ਕਿ ਹਰਿਆਣੇ ਦੇ ਵਿੱਚ ਇਸ ਬੰਦੇ ਨੂੰ ਲਟਕਾ ਕੇ ਇਹੋ ਜਿਹੀ ਸਜ਼ਾ ਦਿੱਤੀ ਜਾਵੇ ਜਿਹਦੇ ਨਾਲ ਜਿਹੜੇ ਗੰਦੇ ਲੋਕ, ਜਿਹੜੇ ਗੰਦਗੀ ਨਾਲ ਭਰੇ ਪਏ ਨੇ ਅੰਦਰੋਂ, ਉਹਨਾਂ ਲੋਕਾਂ ਨੂੰ ਇਹੋ ਜਿਹੀ ਗੰਦੀ ਮੌਤ ਦਿੱਤੀ ਜਾਵੇ ਕਿ ਪੂਰੇ ਦੇਸ਼ ਦੇ ਵਿੱਚ ਇੱਕੋ ਵਾਰ ਇਹੀ ਹਵਾ ਚੱਲ ਜਾਵੇ, ਜੇ ਆਹ ਕੰਮ ਕੀਤਾ ਇਹਦੀ ਸਜ਼ਾ ਇੱਕੋ ਹੀ ਆ। ਯਾਰ, ਉਸ ਦੇ ਪਰਿਵਾਰ ਤੇ ਕੀ ਬੀਤਦੀ ਹੋਊਗੀ? ਇਸ ਭੈਣ ਕਰਕੇ ਰੋਡਾਂ ਦੇ ਉੱਤੇ ਕੈਂਡਲ ਮਾਰਚ ਕੱਢੇ ਜਾ ਰਹੇ ਨੇ, ਪਰ ਕੈਂਡਲ ਮਾਰਚਾਂ ਨਾਲ ਹੋਣਾ ਕੱਖ ਨਹੀਂ ਇੱਥੇ। ਇੱਕ ਕਾਨੂੰਨ ਬਣਾ ਲਓ ਹਰ ਰੋਜ਼ ਦੀ ਤਰ੍ਹਾਂ, ਨਹੀਂ ਤਾਂ ਇਹ ਕੁਕਰਮ ਹੋਣੇ ਵੱਧ ਜਾਣਗੇ। ਇੱਕ ਕਾਨੂੰਨ ਇੰਨਾ ਕੁ ਸਖਤ ਬਣਾ ਲਓ ਜਿਹਦੇ ਨਾਲ ਇਹ ਚੀਜ਼ਾਂ ਤੇ ਰੋਕ ਲੱਗ ਸਕੇ। ਜਦੋਂ ਇਹ ਵੀਡੀਓ ਚੱਲ ਕੇ ਸਾਹਮਣੇ ਆਈ ਨਾ ਬਾਈ, ਮੇਰਾ ਦਿਲ ਦਹਿਲ ਗਿਆ। ਮੈਂ ਕਿਹਾ ਪਹਿਲਾਂ ਬਹੁਤ ਕੁੜੀਆਂ ਨਾਲ, ਬਹੁਤ ਧੀਆਂ ਨਾਲ ਇਹੋ ਜਿਹਾ ਮਾੜਾ ਕੰਮ ਹੋਇਆ, ਆਹ ਤਾਂ ਜਮਾਂ ਹੀ ਹੱਦ ਨਾਲੋਂ ਵੱਧ ਕੰਮ ਹੋਇਆ। ਤੁਸੀਂ ਹਿਸਾਬ ਲਾ ਲਓ, ਪ੍ਰਾਈਵੇਟ ਪਾਰਟ ਤੱਕ ਗਾਇਬ ਕਰ ਦਿੱਤੇ ਗਏ ਨੇ, ਕਿਡਨੀਆਂ ਤੱਕ ਗਾਇਬ ਕਰ ਦਿੱਤੀਆਂ ਗਈਆਂ ਨੇ, ਸਿਰ ਧੜ ਨਾਲੋਂ ਕਹਿੰਦੇ ਅਲੱਗ ਕਰ ਦਿੱਤਾ ਗਿਆ। ਇਹਦੇ ਵਿੱਚ ਹੁਣ ਕਸੂਰ ਕੱਢਾਂ ਤੇ ਕੱਢਾਂ ਕਿਹਦਾ ਯਾਰ? ਸਰਕਾਰ ਨੂੰ ਵੀ ਕੁਛ ਸੋਚਣਾ ਚਾਹੀਦਾ। ਕੱਲੀ ਵੋਟ ਬੈਂਕ ਨਾਲ ਤੁਹਾਡੀ ਸਰਕਾਰ ਅੱਪ ਨਹੀਂ ਜਾ ਸਕਦੀ, ਕੱਲੀ ਵੋਟ ਬੈਂਕ ਨਾਲ ਤੁਹਾਡੀ ਸਰਕਾਰ ਚੰਗੀ ਨਹੀਂ ਬਣ ਸਕਦੀ। ਕਮ ਸੇ ਕਮ ਇਦਾਂ ਦੇ ਕਾਨੂੰਨ ਲੈ ਕੇ ਆਓ ਕਿ ਜਿਹਦੇ ਨਾਲ ਬਣਦੀ ਸਜ਼ਾ ਇਹੋ ਜਿਹੇ ਦਹਿਸ਼ਤਗਰਦਾਂ ਨੂੰ ਮਿਲ ਜਾਵੇ, ਇਹੋ ਜਿਹੇ ਲੋਕਾਂ ਨੂੰ ਮਿਲ ਜਾਵੇ ਜਿਨ੍ਹਾਂ ਦੇ ਵਿੱਚ ਇੰਨੀ ਕੁ ਜ਼ਿਆਦਾ ਗੰਦਗੀ ਭਰੀ ਹੋਈ ਆ। ਇੱਕ ਬੰਦਾ ਮਰੂਗਾ ਤਾਂ ਮੈਂ ਕਹਿਣਾ ਪੂਰੇ ਦੇਸ਼ ਦੀ ਸਫਾਈ ਹੋ ਜੂਗੀ। ਪੂਰੇ ਦੇਸ਼ ਦੇ ਵਿੱਚ ਜਿਹੜੇ ਦੁਸ਼ਕਰਮ ਕਰਨ ਨੂੰ ਇਹੋ ਜਿਹੇ ਗੰਦੇ ਲੋਕ ਬੈਠੇ ਨੇ, ਗੰਦਗੀ ਪਾਉਣ ਨੂੰ ਇਹੋ ਜਿਹੇ ਗੰਦੇ ਲੋਕ ਬੈਠੇ ਨੇ, ਗੰਦੇ ਦਿਮਾਗ ਵਾਲੇ, ਗੰਦੀ ਸੋਚ ਵਾਲੇ ਲੋਕ ਬੈਠੇ ਨੇ, ਉਹਨਾਂ ਲੋਕਾਂ ਦੇ ਵਿੱਚ ਥੋੜ੍ਹੀ ਜਿਹੀ ਸਫਾਈ ਆਉਣੀ ਸ਼ੁਰੂ ਹੋ ਜੂਗੀ ਜਦੋਂ ਬਣਦੀ ਸਜ਼ਾ। ਚੌਂਕ 'ਚ ਕਢਾ ਕੇ ਮਾਰੋ ਇਹੋ ਜਿਹੇ ਕੁੱਤਿਆਂ ਲਈ ਤੁਸੀਂ ਕਾਨੂੰਨ ਬਣਾ ਸਕਦੇ ਹੋ, ਅਵਾਰਾ ਕੁੱਤਿਆਂ ਲਈ ਤੁਸੀਂ ਤੁਹਾਡਾ ਕਾਨੂੰਨ ਬਣ ਸਕਦਾ, ਕੈਂਡਲ ਮਾਰਚ ਹੋ ਸਕਦੇ ਆ। ਇਸ ਭੈਣ ਨਾਲ ਹੋਇਆ ਨਾ, ਕੱਲ੍ਹ ਨੂੰ ਆਪਣੀਆਂ ਧੀਆਂ ਨਾਲ ਵੀ ਹੋ ਸਕਦਾ ਯਾਰ, ਆਪਣੀਆਂ ਭੈਣਾਂ ਨਾਲ ਵੀ ਹੋ ਸਕਦਾ। ਇੱਥੇ ਕੋਈ ਸੇਫ ਨਹੀਂ। ਸਾਰੇ ਹਰਿਆਣੇ ਵਾਲੇ ਵੀਰਾਂ ਨੂੰ ਕਹਿਣਾ, ਹੱਥ ਜੋੜ ਕੇ ਬੇਨਤੀ ਆ, ਜਿੰਨਾ ਟਾਈਮ ਇਸ ਭੈਣ ਨੂੰ ਇਨਸਾਫ ਨਹੀਂ ਮਿਲਦਾ, ਸਾਨੂੰ ਪੂਰਾ ਜ਼ੋਰ ਲਾਉਣਾ ਚਾਹੀਦਾ ਕਿ ਇਸ ਭੈਣ ਨੂੰ ਇਨਸਾਫ ਮਿਲੇ। ਬਾਕੀ ਅਰਦਾਸ ਇਸ ਭੈਣ ਲਈ ਤੇ ਇਸ ਭੈਣ ਦੇ ਪਰਿਵਾਰ ਲਈ ਜ਼ਰੂਰ ਕਰਿਓ। ਸਾਡਾ ਹੱਕ ਬਣਦਾ, ਸਾਡਾ ਫਰਜ਼ ਬਣਦਾ। ਹੱਥ ਜੋੜਦਾ, ਇੱਕ ਸ਼ਬਦ ਜ਼ਰੂਰ ਲਿਖਿਓ, ਸ਼ੇਅਰ ਕਰ ਦਿਓ ਤੇ ਸ਼ੇਅਰ ਕਰਨ ਲੱਗੇ ਉੱਪਰ ਜ਼ਰੂਰ ਟਾਈਟਲ ਲਿਖਿਓ, ਜਸਟਿਸ ਫਾਰ ਮਨੀਸ਼ਾ। ਪਹਿਲਾਂ ਪਤਾ ਨਹੀਂ ਕਿੰਨੇ ਕੁ ਜਸਟਿਸ ਫਾਰ ਹੈਸ਼ਟੈਗ ਯੂਜ਼ ਕਰ ਚੁੱਕੇ ਹਾਂ ਹੁਣ ਤੱਕ, ਪਰ ਇਨਸਾਫ, ਵਾਹਿਗੁਰੂ।